ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫਿਰ ਇੱਕ ਵੀਡੀਓ ਵਿੱਚ। ਅੱਜ ਆਪਾਂ ਗੱਲ ਕਰਾਂਗੇ, ਜਦੋਂ ਵੀ ਕਿਸੇ ਵਿਅਕਤੀ ਦੇ ਖਿਲਾਫ ਕਿਸੇ ਥਾਣੇ ਵਿੱਚ ਕੋਈ ਕ੍ਰਿਮੀਨਲ ਕੇਸ, ਕੋਈ ਤਿੰਨ ਸੌ ਸੱਤ, ਤਿੰਨ ਸੌ ਦੋ ਜਾਂ ਕੋਈ ਹੋਰ ਲੜਾਈ ਦਾ ਮੁਕੱਦਮਾ ਜਿਹੜਾ ਉਹ ਦਰਜ ਹੋ ਜਾਂਦਾ, ਤਾਂ ਤੁਸੀਂ ਕੀ ਕਰ ਸਕਦੇ ਹੋ? ਜੇ ਫਰਜ਼ ਕਰ ਲਓ ਤੁਹਾਡਾ ਕਿਸੇ ਨੇ ਜਾਣਬੁੱਝ ਕੇ ਸ਼ਰਾਰਤਬਾਜ਼ੀ ਨਾਲ ਜਾਂ ਕਿ ਦੁਸ਼ਮਣੀ ਦੇ ਨਾਲ ਜਾਂ ਕਿਸੇ ਰੰਜਿਸ਼ ਦੇ ਕਰਕੇ ਝੂਠਾ ਨਾਮ ਲਿਖਾ ਦਿੱਤਾ, ਤੇ ਤੁਹਾਨੂੰ ਆਪਣੀ ਸਫਾਈ ਵਾਸਤੇ ਪੂਰਾ ਹੱਕ ਹੈ ਕਿ ਤੁਸੀਂ ਆਪਣੀ ਜਿਹੜੀ ਇਸ ਮੁਕੱਦਮੇ ਦੀ ਇਨਕੁਆਇਰੀ ਜਿਹੜੀ ਉਹ ਕਰਵਾ ਕੇ ਆਪਣੇ ਆਪ ਨੂੰ ਬੇਗੁਨਾਹ ਸਾਬਤ ਕਰ ਸਕਦੇ ਹੋ। ਇਸ ਲਈ ਤੁਹਾਨੂੰ ਕੀ ਕਰਨਾ ਪਵੇਗਾ? ਸਭ ਤੋਂ ਪਹਿਲਾਂ ਦੋਸਤੋ, ਜਦੋਂ ਕੋਈ ਇਹੋ ਜਿਹਾ ਕਿਸੇ ਦੇ ਖਿਲਾਫ ਕ੍ਰਿਮੀਨਲ ਕੇਸ ਦਰਜ ਹੁੰਦਾ ਹੈ, ਤਾਂ ਜੇ ਤੁਹਾਨੂੰ ਸੌ ਪਰਸੈਂਟ ਯਕੀਨ ਹੈ ਕਿ ਮੇਰਾ ਜਿਹੜਾ ਨਾਮ ਇਸ ਵਿੱਚ ਰੰਜਿਸ਼ ਕਰਕੇ ਲਿਖਾਇਆ ਗਿਆ ਜਾਂ ਕਿਸੇ ਨੇ ਦੁਸ਼ਮਣੀ ਕਰਕੇ ਲਿਖਾਇਆ ਜਾਂ ਕੋਈ ਹੋਰ ਤਰੀਕੇ ਨਾਲ ਲਿਖਿਆ ਗਿਆ ਜਾਂ ਲਿਖਾਇਆ ਗਿਆ, ਸਭ ਤੋਂ ਪਹਿਲਾਂ ਤੁਸੀਂ ਉੱਥੋਂ ਦੇ ਜ਼ਿਲ੍ਹਾ ਮੁਖੀ ਐਸ ਐਸ ਪੀ ਜਾਂ ਕਮਿਸ਼ਨਰੇਟ ਦਾ ਜ਼ਿਲ੍ਹਾ ਹੈ ਤਾਂ ਕਮਿਸ਼ਨਰ ਸਾਹਿਬ ਪੁਲਿਸ ਨੂੰ ਆਪਣੀ ਕੰਪਲੇਂਟ ਜਿਹੜੀ ਉਹ ਲਿਖ ਕੇ, ਟਾਈਪ ਕਰਕੇ, ਉਹਦੇ ਵਿੱਚ ਜਿਹੜਾ ਵੀ ਮੁਕੱਦਮਾ ਦਰਜ ਹੈ ਤੁਹਾਡੇ ਖਿਲਾਫ, ਉਹਦੀ F I R the copy ਕਢਾ ਲਓ। ਅੱਜ ਕੱਲ੍ਹ ਔਨਲਾਈਨ ਜਿਹੜੀ F I R the copy ਉਹ ਡਾਊਨਲੋਡ ਹੋ ਜਾਂਦੀ ਆ। ਕਾਪੀ ਕਢਵਾ ਕੇ ਤੁਸੀਂ ਉਸ ਦਾ ਸਾਰਾ ਵੇਰਵਾ ਦੇ ਕੇ, ਮੁਕੱਦਮਾ ਕਿੱਦਾਂ ਦਰਜ ਹੋਇਆ, ਆਪਣੇ ਆਪ ਨੂੰ ਕਿੱਦਾਂ ਤੁਸੀਂ ਬੇਗੁਨਾਹ ਕਹਿੰਦੇ ਹੋ, ਕਿੱਦਾਂ ਤੁਸੀਂ ਬੇਗੁਨਾਹੀ ਸਾਬਤ ਕਰ ਸਕਦੇ ਹੋ, ਉਹ ਸਾਰਾ ਸ਼ੋਰਟ ਦੇ ਵਿੱਚ ਵੇਰਵਾ ਦੇ ਕੇ ਐਪਲੀਕੇਸ਼ਨ ਵਿੱਚ ਤੁਸੀਂ ਐਸ ਐਸ ਪੀ ਸਾਹਿਬ ਨੂੰ ਜਾਂ ਕਮਿਸ਼ਨਰ ਸਾਹਿਬ ਨੂੰ ਐਪਲੀਕੇਸ਼ਨ ਦੇ ਕੇ ਆਪਣੀ ਜਿਹੜੀ ਇਨਕੁਆਇਰੀ ਉਹ ਮਾਰਕ ਕਰਵਾ ਸਕਦੇ ਹੋ। ਉਹ ਇਨਕੁਆਇਰੀ ਤੁਹਾਡੀ ਕਿਸੇ ਪੁਲਿਸ ਕਪਤਾਨ ਨੂੰ ਜਾਂ ਕਿਸੇ ਉਪ ਪੁਲਿਸ ਕਪਤਾਨ ਨੂੰ, ਡੀ ਐਸ ਪੀ ਨੂੰ ਜਾਂ ਐਸ ਪੀ ਨੂੰ ਉਹ ਮਾਰਕ ਹੋ ਜਾਵੇਗੀ। ਫਿਰ ਤੁਸੀਂ ਉਹਨਾਂ ਕੋਲ ਜਾ ਕੇ ਆਪਣੇ ਜਿਹੜਾ ਵੀ ਪੱਖ, ਆਪਣੇ ਗਵਾਹ ਉਹ ਪੇਸ਼ ਕਰੋ ਵੀ ਇਹਨਾਂ ਇਹਨਾਂ ਚੀਜ਼ਾਂ ਦਾ ਇਸ ਵਿੱਚ ਮੁਕੱਦਮੇ 'ਚ ਗਲਤ ਜਿਹੜਾ ਵੇਰਵਾ ਦਿੱਤਾ ਗਿਆ, ਮੈਂ ਇਸ ਟਾਈਮ ਉੱਥੇ ਹੈ ਨਹੀਂ ਸੀ। ਆਪਣੀ ਕਾਲ ਡਿਟੇਲ, ਆਪਣਾ ਮੋਬਾਈਲ, ਆਪਣੀ ਸਾਰੀ ਉਹ ਕਢਵਾਓ ਵੀ ਮੇਰਾ ਜਿਹੜਾ ਮੋਬਾਈਲ, ਮੈਂ ਫਲਾਨੇ ਥਾਂ ਸੀ ਉਦੋਂ, ਫਲਾਨੇ ਸ਼ਹਿਰ ਸੀ, ਇਸ ਕੰਮ ਸੀ। ਜੇ ਕੋਈ ਤੁਹਾਡੇ ਕੋਲ ਸਬੂਤ ਆ ਜਾਂ ਤੁਸੀਂ ਕੋਈ ਸਮਾਨ ਲੈਣ ਗਏ, ਤੁਹਾਡੇ ਕੋਲ ਬਿੱਲ ਹੋਵੇਗਾ, ਜਾਂ ਤੁਸੀਂ ਕਿਸੇ ਹੋਟਲ 'ਚ ਠਹਿਰੇ ਹੋ, ਤੁਹਾਡੇ ਕੋਲ ਬਿੱਲ ਹੋਵੇਗਾ, ਉਹ ਸਾਰਾ ਵੇਰਵਾ ਦੇ ਕੇ ਆਪਣੀ ਪ੍ਰੋਪਰ ਇਨਕੁਆਇਰੀ ਕਰਾਓ। ਇਨਕੁਆਇਰੀ ਕਰਨ ਤੋਂ ਬਾਅਦ ਉਹ ਅਫਸਰ ਆਪਣੀ ਫਾਈਨਲ ਰਿਪੋਰਟ ਜਿਹੜੀ ਦੇ ਕੇ ਉਹ ਸੰਬੰਧਿਤ ਆਪਣੇ ਸੀਨੀਅਰ ਅਫਸਰਾਂ ਨੂੰ, ਐਸ ਐਸ ਪੀ ਸਾਹਿਬ ਨੂੰ ਜਾਂ ਕਮਿਸ਼ਨਰੇਟ ਦੇ ਦਫ਼ਤਰ ਕਮਿਸ਼ਨਰ ਸਾਹਿਬ ਨੂੰ ਭੇਜੇਗਾ ਅਤੇ ਉਹ ਤੁਹਾਨੂੰ ਜਿਹੜਾ ਮੁਕੱਦਮੇ ਵਿੱਚ ਬੇਗੁਨਾਹ ਤੁਸੀਂ ਹੋ ਸਕਦੇ ਹੋ। ਇਸ ਤੋਂ ਬਾਅਦ ਦੋਸਤੋ, ਜਦੋਂ ਤੁਹਾਨੂੰ ਬੇਗੁਨਾਹੀ ਜਿਹੜੀ ਉਹ ਪੁਲਿਸ ਵੱਲੋਂ ਦਿੱਤੀ ਜਾਂਦੀ ਹੈ ਕਿਸੇ ਵੀ ਮੁਕੱਦਮੇ ਵਿੱਚ, ਫਿਰ ਉਹ ਜਿਹੜੇ ਉਹਦੇ ਵਿੱਚ ਬਾਕੀ ਦੋਸ਼ੀ ਹੁੰਦੇ ਆ, ਉਹਨਾਂ ਦਾ ਚਲਾਨ ਬਣ ਕੇ ਕੋਰਟ ਵਿੱਚ ਜਦੋਂ ਜਾਂਦਾ, ਉੱਥੇ ਮਾਨਯੋਗ ਕੋਰਟ ਵੀ ਤੁਹਾਨੂੰ ਬੁਲਾ ਸਕਦੀ ਹੈ, ਤੁਸੀਂ ਉੱਥੇ ਵੀ ਆਪਣਾ ਪੱਖ ਪੇਸ਼ ਕਰ ਸਕਦੇ ਹੋ। ਜਦੋਂ ਮਾਨਯੋਗ ਕੋਰਟ ਵੱਲੋਂ ਤੁਹਾਨੂੰ ਕਲੀਅਰ ਚਿੱਟ ਦਿੱਤੀ ਜਾਵੇ।
ਫਿਰ ਸਮਝੋ ਤੁਸੀਂ ਬੇਗੁਨਾਹ ਹੋ। ਅਦਰਵਾਈਜ਼ ਜਿੰਨਾ ਚਿਰ ਉਹ ਮੁਕੱਦਮਾ ਚੱਲਦਾ, ਓਨਾ ਚਿਰ ਤੁਹਾਨੂੰ ਜਿਹੜੀ ਆਪਣੇ ਆਪ ਨੂੰ ਤੁਸੀਂ ਬੇਗੁਨਾਹ ਨਹੀਂ ਕਹਿ ਸਕਦੇ। ਆਪਣੇ ਆਪ ਨੂੰ ਤੁਸੀਂ ਇਸ ਮੁਕੱਦਮੇ ਵਿੱਚ ਹੀ ਸਮਝੋ, ਜਿੰਨਾ ਚਿਰ ਕੋਰਟ ਦਾ ਉਸ ਮੁਕੱਦਮੇ ਉੱਪਰ ਫੈਸਲਾ ਨਹੀਂ ਹੋ ਜਾਂਦਾ। ਜੇ ਉਸ ਮੁਕੱਦਮੇ ਦੇ ਬਾਕੀ ਦੋਸ਼ੀਆਂ ਨੂੰ ਕੋਰਟ ਬਰੀ ਕਰ ਦਿੰਦੀ ਹੋ, ਤਾਂ ਤੁਸੀਂ ਵੀ ਬਰੀ ਹੋ। ਜੇ ਬਾਕੀ ਦੋਸ਼ੀਆਂ ਨੂੰ ਜੇਲ੍ਹ 'ਚ ਭੇਜਦੀ ਹੈ ਜਾਂ ਸਜ਼ਾ ਕਰਦੀ ਹੋ, ਤੁਹਾਨੂੰ ਕੋਈ ਕੁਛ ਨਹੀਂ ਕਹਿੰਦਾ, ਤਾਂ ਤੁਸੀਂ ਜਿਹੜੇ ਹੈ ਉਸ ਮੁਕੱਦਮੇ ਤੋਂ ਬੇਗੁਨਾਹ ਹੋ। ਇਹ ਮੇਰੀ ਛੋਟੀ ਜਿਹੀ ਵੀਡੀਓ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਹੇਠਾਂ ਲਾਈਕ ਜ਼ਰੂਰ ਕਰਿਓ, ਇਸ ਨੂੰ ਆਪਣੇ ਨੀਅਰ ਡੀਅਰ ਨਾਲ ਸ਼ੇਅਰ ਕਰਿਓ, ਜਿਹਨੂੰ ਇਸ ਬਾਰੇ ਨਹੀਂ ਜਾਣਕਾਰੀ ਉਹਨੂੰ ਜਾਣਕਾਰੀ ਦਿਓ। ਵੀਡੀਓ ਤੁਸੀਂ ਦੇਖਦੇ ਹੋ, ਟਾਈਮ ਕੱਢਦੇ ਹੋ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਰਹੋ, ਰੱਬ ਰਾਖਾ ਜੀ।